ਸੋ ਰਿੰਪਾ ਬਾਈ ਜੀ ਹੁਣ ਗਾਚੀ ਮਲ ਰਹੇ ਨੇ। ਹਾਂਜੀ, ਸੋ ਚੱਲ ਰਿਹਾ ਜੀ ਹੱਥ। ਸੋ ਇਹਦੇ ਨਾਲ ਇਹਦਾ ਬੇਸ ਬਣ ਜੂਗਾ। ਫਿਰ ਇਹ ਨਾ ਗਾਚੀ ਕਲਰ 'ਚ, ਜਿਵੇਂ ਕਹਿੰਦੇ ਨਾ ਜਿਹੜਾ ਆਪਣਾ ਲਿਪੇ ਹੋਏ ਘਰਾਂ ਵਾਲਾ ਜਿਹੜਾ ਕਲਰ ਹੁੰਦਾ, ਉਸ ਕਲਰ 'ਚ ਇਹਦਾ ਬੇਸ ਬਣ ਜੂਗਾ, ਫਿਰ ਇਹਦੇ ਤੇ ਕਲਮ ਵਧੀਆ ਚੱਲੂਗੀ।
ਇਹ ਜੀ ਜਿਵੇਂ ਜਿਵੇਂ ਸੁੱਕੂਗਾ ਨਾ ਜੀ ਇਹ ਇਹ ਮਤਲਬ ਗਾੜਾ ਹੁੰਦਾ ਜਾਊਗਾ ਅਤੇ ਫੱਟੀ ਉਨੀ ਜ਼ਿਆਦਾ ਮੁਲਾਇਮ ਹੁੰਦੀ ਜਾਊਗੀ ਜੀ।
ਹਾਂ, ਠੀਕ ਹੈ ਜੀ,
ਇਹ ਤਾਂ ਕੋਰੀ ਫੱਟੀ ਹੋਣ ਕਰਕੇ ਥੋੜ੍ਹਾ ਜਿਹਾ ਸਮਾਂ ਲੱਗਦਾ।
ਠੀਕ ਹੈ ਜੀ। ਹਾਂ, ਫੱਟੀਆਂ ਨਵੀਆਂ ਨੇ, ਹੁਣੇ ਤਿਆਰ ਕਰਾਈਆਂ ਨੇ, ਇਸ ਲਈ ਨਾ ਇਹਦਾ ਬੇਸ ਬਣਾਉਣ ਲਈ ਸਾਨੂੰ ਥੋੜ੍ਹਾ ਜਿਹਾ ਟਾਈਮ ਅੱਜ ਲੱਗ ਜੂਗਾ।
ਹਾਂਜੀ ਹਾਂਜੀ। ਥੋੜ੍ਹਾ ਜਿਹਾ ਸਮਾਂ ਲੱਗਦਾ।
ਇੱਕ ਬਾਈ ਜੀ ਤੁਸੀਂ ਗੱਲ ਬੜੀ ਵਧੀਆ ਦੱਸੀ ਸੀ ਵੀ ਸ਼ਾਹੀ ਨੂੰ ਗਾੜਾ ਕਰਨ ਲਈ ਸ਼ਾਹੀ 'ਚ ਕੀ ਕੀ ਰਲਾਉਂਦੇ ਸੀ, ਉਹ ਤੁਸੀਂ ਦੱਸਿਆ ਸੀ।
ਸ਼ਾਹੀ ਨੂੰ ਜੀ ਪਹਿਲੇ ਸਮੇਂ ਦੇ ਵਿੱਚ ਗਾੜਾ ਕਰਨ ਵਾਸਤੇ ਉਹਦੇ ਵਿੱਚ ਜਾਂ ਤਾਂ ਖੰਡ ਪਾਈ ਜਾਂਦੀ ਸੀਗੀ, ਜਾਂ ਗੁੜ ਪਾਉਂਦੇ ਸੀਗੇ, ਜਾਂ ਕੁਛ ਜਿਹੜੇ ਸੀਗੇ ਬੱਚੇ ਉਹ ਗੂੰਦ ਪਾ ਲੈਂਦੇ ਸੀਗੇ।
ਹਾਂ, ਠੀਕ ਹੈ ਜੀ। ਆ ਠੀਕ ਹੈ ਜੀ,
ਪਰ ਗੂੰਦ ਵਾਲੀ ਸ਼ਾਹੀ ਨੂੰ ਦੁਬਾਰਾ ਫੱਟੀ ਤੋਂ ਉਤਾਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਸੀਗਾ।
ਠੀਕ ਹੈ ਜੀ,
ਜਿਹੜੀ ਖੰਡ ਅਤੇ ਗੁੜ ਵਾਲੀ ਸ਼ਾਹੀ ਹੁੰਦੀ ਸੀ, ਉਹ ਸੌਖੀ ਉਤਰ ਜਾਂਦੀ ਸੀਗੀ।
ਠੀਕ ਹੈ ਜੀ। ਤੇ ਆ ਹੁਣ ਥੋੜ੍ਹੀ ਬਹੁਤੀ ਧੁੱਪ ਹੈਗੀ ਆ, ਸੂਰਜਾ ਸੂਰਜਾ ਫੱਟੀ ਸੁਕਾ ਸਾਡਾ ਕੰਮ ਬਣ ਜੂਗਾ, ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਤਾਂ ਆਪਾਂ ਹੁਣ ਕੋਠੇ ਚੜ੍ਹ ਜਾਂਗੇ ਜੀ ਇਸ ਤੋਂ ਵੀ ਉੱਪਰ।
ਆਪਾਂ ਥੋੜ੍ਹਾ ਜਿਹਾ ਉੱਪਰ ਉੱਪਰ ਉੱਪਰਲੀ ਮੰਜ਼ਿਲ 'ਤੇ ਚਲੇ ਜਾਵਾਂਗੇ ਜੀ।
ਹਾਂਜੀ, ਠੀਕ ਹੈ ਜੀ। ਸੋ ਲਓ ਜੀ, ਗਾਚੀ ਦਾ ਕਮਾਲ ਚੱਲੀ ਜਾਂਦਾ, ਬਾਕੀ ਦੇਖਦੇ ਹਾਂ ਬਾਅਦ ਚੋਂ। ਸੋ ਬਾਈ ਜੀ ਗਾਚੀ ਆਪਾਂ ਘੋਲੀ ਸੀਗੀ ਤੇ ਫੱਟੀਆਂ ਆਪਾਂ ਸੈੱਟ ਕਰ ਲਈਆਂ ਲਿਖਣ ਲਈ। ਤੇ ਲਿਖਣ ਲਈ ਫਿਰ ਆਪਾਂ ਨੂੰ ਕਲਮ ਤੇ ਸ਼ਾਹੀ ਵੀ ਚਾਹੀਦੀ ਸੀ। ਸ਼ਾਹੀ ਤੁਸੀਂ ਵਧੀਆ ਬੱਟੀਆਂ ਵਾਲੀ ਘੋਲ ਲਈ, ਠੀਕ ਹੈ ਜੀ।
ਜੀ, ਸ਼ਾਹੀ ਆਪਣੀ ਤਿਆਰ ਹੈ ਜੀ।
ਹਾਂਜੀ,
ਆਹ ਆਪਣੀ ਕਲਮ ਹੈ ਜਿਹਦੇ ਨਾਲ ਲਿਖਾਂਗੇ।
ਠੀਕ ਹੈ ਜੀ,
ਆਹ ਮੇਰੇ ਕੋਲ ਜਿਹੜੇ ਪੁਰਾਣੇ ਸਮੇਂ ਦੇ ਸ਼ਾਹੀ ਪਾਉਣ ਵਾਸਤੇ ਜਿਹੜੇ ਇੰਕ ਪੋਟ ਹੁੰਦੇ ਸੀਗੇ ਜੀ, ਉਹ ਆਪਣੇ ਕੋਲੇ ਪਏ ਆ ਜੀ।
ਠੀਕ ਹੈ ਜੀ।
ਇਹ ਵੱਖ ਵੱਖ ਤਰ੍ਹਾਂ ਦੇ ਹੈਗੇ।
ਵੀ ਐਂ ਬੰਦ ਹੋ ਜਾਂਦਾ ਇਹ, ਦੇਖੋ ਮੋਰ ਵੀ ਬਣੇ ਨੇ ਉੱਤੇ, ਹਨਾ?
ਹਾਂਜੀ। ਇਹਦੇ 'ਤੇ ਤੁਸੀਂ ਜੇ ਤੁਸੀਂ ਦੋ ਤਰ੍ਹਾਂ ਦੀ ਜਾਂ ਤਿੰਨ ਤਰ੍ਹਾਂ ਦੀ ਸ਼ਾਹੀ ਪਾਉਣੀ ਹੈ, ਅਤੇ ਇਹਦੇ ਦੋ ਤਿੰਨ ਖਾਨੇ ਬਣੇ ਹੋਏ ਆ, ਇਹਦੇ 'ਚ ਤੁਸੀਂ ਅਲੱਗ ਅਲੱਗ ਰੰਗ ਦੀ ਸ਼ਾਹੀ ਪਾ ਕੇ ਕੰਮ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਉਂ ਹੈ ਜੀ ਇਹ। ਆਹ ਦੇਖੋ ਮੋਰ ਮੋਰਨੀਆਂ ਬਣੇ ਹੋਏ ਨੇ ਤੇ ਆਹ ਤਿੰਨ ਖਾਨੇ ਨੇ, ਇੱਕ ਤਾਂ ਆਹ ਹੋ ਗਿਆ, ਦੋ ਥੱਲੇ ਹੋ ਗਏ।
ਜੀ। ਜੀ। ਇਹ ਹਾਂਜੀ ਹਾਂਜੀ, ਦੋ ਨੀਚੇ ਹੋਊਗੇ ਜੀ।
ਵੀ ਵੱਖ-ਵੱਖ ਤਰ੍ਹਾਂ ਦੀ ਸ਼ਾਹੀ ਪਾ ਲਓ, ਲਾਲ ਪਾ ਲਓ, ਕਾਲੀ ਪਾ ਲਓ, ਜਾਂ ਕਿੱਦਾਂ ਗਾੜੀ ਪਤਲੀ, ਹਨਾ?
ਇਹ ਸਭ ਤੋਂ ਵੱਡੀ ਗੱਲ ਹੈ ਜੀ, ਇਹ ਚੀਜ਼ਾਂ ਹੱਥ ਦੀਆਂ ਬਣੀਆਂ ਹੋਈਆਂ ਜੀ।
ਹਾਂ, ਐਂ ਕਰਕੇ ਬੰਦ ਹੋ ਗਈ।
ਜੀ ਜੀ।
ਤੇ ਇੱਕ ਆਹ ਬਹੁਤ ਸੋਹਣੀ ਚੀਜ਼ ਹੈ ਜੀ।
ਇਹ ਵੀ ਸ਼ਾਹੀ ਪਾਉਣ ਵਾਸਤੇ ਹੀ ਹੈ ਜੀ। ਇਹਦੇ ਵਿੱਚ ਇਹਦੇ ਵਿੱਚ ਆਹ ਗੜਵੇ ਦੇ ਵਿੱਚ ਸ਼ਾਹੀ ਪੈ ਜਾਂਦੀ ਹੈ।
ਹਾਂਜੀ,
ਇਹ ਇਹਨੂੰ ਤੁਸੀਂ ਐਂ ਕਰ ਲਓਗੇ, ਸ਼ਾਹੀ ਇੱਥੇ ਆ ਜੂਗੀ ਜੀ।
ਠੀਕ ਹੈ। ਇੱਕ ਇੱਕ ਠੀਕ ਹੈ, ਇਹਨੂੰ ਐ ਡਿਪ ਕਰਕੇ ਤੇ ਆ ਆਪਾਂ ਇਹਦੇ ਤੇ ਲਿਖ ਲੈਣਾ, ਹਨਾ?
ਇੱਥੋਂ ਤੁਸੀਂ ਇੰਕ ਨਾਲ ਇਹਨੂੰ ਡਿਪ ਕਰ ਸਕਦੇ ਹੋ ਜੀ। ਡਿਪ ਕਰਕੇ ਅਤੇ ਤੁਸੀਂ ਇਹਦੇ 'ਤੇ ਲਿਖ ਲੈਣਾ ਜੀ।
ਤੇ ਜਦੋਂ ਨਹੀਂ ਲੋੜ ਆਪਾਂ ਇਹਨੂੰ ਆ ਬੰਦ ਹੋ ਗਿਆ।
ਨਹੀਂ ਲੋੜ, ਇਹਨੂੰ ਇਹਨੂੰ ਬੰਦ ਕਰ ਦਿਓ ਜੀ।
ਤੇ ਆਹ ਹੋ ਗਏ
ਆਹ ਜਿਹੜੇ ਹੈਗੇ ਜੀ, ਇਹ ਆਪਣੇ ਕਲਮਾਂ ਰੱਖਣ ਵਾਸਤੇ ਹੈ ਜੀ।
ਕਲਮ ਹੋਲਡਰ ਹੋ ਗਏ ਜੀ।
ਜੀ ਜੀ।
ਹਾਂ, ਤਿੰਨ ਚਾਰ ਤਰ੍ਹਾਂ ਦੀਆਂ ਕਲਮਾਂ, ਤੀਜੀ ਵੀ ਦੇਖੋ ਲਾ ਕੇ ਇੱਥੇ ਥੱਲੇ ਆ ਜਾਣੀ ਹੈ।
ਜੀ, ਹਾਂਜੀ ਹਾਂਜੀ ਹਾਂਜੀ।
ਦੇਖੋ ਕਿੰਨਾ ਸੋਹਣਾ ਸਟੈਂਡ ਹੈ ਜੀ। ਇਹੋ ਜਿਹੀਆਂ ਚੀਜ਼ਾਂ ਹੁਣ ਕਿਹਨੇ ਬਣਾਉਣੀਆਂ ਜੀ?
ਨਾ ਨਾ ਜੀ ਨਾ, ਮਿਲਦੀਆਂ ਨਹੀਂ ਜੀ।
ਇਹ ਤੁਹਾਡੀ ਕਲੈਕਸ਼ਨ ਬੜੀ ਵਧੀਆ ਜੀ। ਇਹ ਮੈਨੂੰ ਇਹਦੇ ਨਾਲ ਨਾ ਥੋੜ੍ਹਾ ਰਾਇਲ ਲੱਗਣ ਲੱਗ ਗਈ ਚੀਜ਼। ਜੇ ਤੁਸੀਂ ਬਹਿ ਕੇ ਲਿਖੋਗੇ ਵੀ ਐ ਸੋਹਣਾ ਲੱਗੂ।
ਜੀ ਜੀ ਜੀ। ਹਾਂਜੀ, ਇਹ ਮਤਲਬ ਇੱਕ ਵੱਖਰੀ ਫੀਲਿੰਗ ਆਉਂਦੀ ਹੈ ਜੀ ਇਹਦੇ ਨਾਲ।
ਹਾਂ, ਸੋ ਆਪਣਾ ਮਟੀਰੀਅਲ ਤਿਆਰ ਹੈ ਜੀ। ਇਹ ਤੋਂ ਬਾਅਦ ਆਪਾਂ ਊੜਾ ਐੜਾ ਫੱਟੀ ਤੇ ਲਿਖਣਾ ਅੱਜ।
ਜੀ ਜੀ।
ਸੋ ਆਪਾਂ ਦੇਖਦੇ ਹਾਂ ਅੱਗੇ ਕੀ ਬਣਦਾ ਜੀ। ਠੀਕ ਆ, ਸ਼ੁਕਰੀਆ ਜੀ।
ਠੀਕ ਠੀਕ ਹੈ ਜੀ।
ਦੁਪਹਿਰੇ ਜਿਹੜੀ ਆਪਾਂ ਫੱਟੀ ਤਿਆਰ ਕੀਤੀ ਸੀ ਅਤੇ ਉਹਨੂੰ ਅਸੀਂ ਹੁਣ ਪੈਂਤੀ ਅੱਖਰੀ ਲਿਖਣੀ ਸ਼ੁਰੂ ਕੀਤੀ ਹੈ ਬਾਈ ਜੀ ਨੇ। ਸੋ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਮੁਕਤਸਰ ਬੈਠੇ ਅਸੀਂ ਫੱਟੀ ਲਿਖ ਰਹੇ ਹਾਂ ਜੀ। ਕਿਵੇਂ ਲੱਗ ਰਿਹਾ ਜੀ ਤੁਹਾਨੂੰ? ਸ਼ਾਹੀ ਸ਼ੂਹੀ ਮਿਕਸ ਕੀਤੀ ਤੁਸੀਂ, ਕਲਮ ਵੀ ਦੁਬਾਰਾ ਘੜੀ।
ਨਹੀਂ, ਬਹੁਤ ਵਧੀਆ ਫੀਲਿੰਗ ਆ ਰਹੀ ਹੈ ਜੀ।
ਸੋ ਚਾਲੀ ਸਾਲ ਪੰਜਾਹ ਸਾਲ ਪੁਰਾਣਾ ਕਲਚਰ ਜਿਹੜਾ ਖਤਮ ਹੋ ਗਿਆ ਸੀ।
ਅਸਲ ਦੇ ਵਿੱਚ ਨਾ ਜੀ, ਆਹ ਜਿਹੜੀ ਆਪਣੀ ਇੰਕ ਹੈ ਥੋੜ੍ਹੀ ਜਿਹੀ ਬਾਹਲੀ ਜ਼ਿਆਦਾ ਪੁਰਾਣੀ ਹੈ ਇਹ, ਇਸ ਕਰਕੇ ਥੋੜ੍ਹਾ ਜਿਹਾ ਇਹਦੇ ਮਿਕਸ ਹੋਣ ਦੇ ਵਿੱਚ ਅਤੇ ਲਿਖਣ 'ਚ ਦਿੱਕਤ ਆ ਰਹੀ ਹੈ।
ਅੱਛਾ ਜੀ, ਠੀਕ ਹੈ ਜੀ,
ਸਮਾਂ ਪਾ ਕੇ ਇਹਨਾਂ ਚੀਜ਼ਾਂ ਦਾ ਜਿਹੜਾ ਅਸਰ ਘੱਟ ਜਾਂਦਾ ਜੀ, ਕਿਉਂਕਿ ਘੱਟੋ ਘੱਟ ਜਿਹੜੀ ਆਪਣੇ ਕੋਲ ਹੈਗੀ ਹੈ ਕੋਈ ਵੀਹ ਪੱਚੀ ਸਾਲ ਪੁਰਾਣੀ ਇੰਕ ਪਈ ਹੋਣੀ ਹੈ ਜੀ ਇਹ।
ਠੀਕ ਹੈ। ਆ ਤੁਸੀਂ ਦੱਸਦੇ ਸੀ ਵੀ ਕਿਸੇ ਦੁਕਾਨਦਾਰ ਤੋਂ ਬਹੁਤ ਮੁਸ਼ਕਲ ਤੁਹਾਨੂੰ ਪੁਰਾਣਾ ਸਟਾਕ ਮਿਲਿਆ।
ਹਾਂਜੀ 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 ਇਸੇ ਕਰਕੇ ਇਹ 'ਚ ਮਿਕਸ ਹੋਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਇਹਨੂੰ। ਸਮਾਂ ਪਾ ਕੇ ਇਹਦੀ ਪਕੜ ਘੱਟ ਗਈ ਜੀ। ਚਲੋ ਫਿਰ ਵੀ ਆਪਣਾ ਕੰਮ ਸਾਰ ਰਹੀ ਹੈ ਜੀ।
ਨਹੀਂ, ਬਹੁਤ ਕਮਾਲ ਹੈ ਜੀ, ਬਹੁਤ ਨਜ਼ਾਰਾ ਆ ਰਿਹਾ ਜੀ ਦੇਖ ਕੇ। ਮੈਨੂੰ ਤੁਹਾਡਾ ਉਹ ਬਹੁਤ ਵਧੀਆ ਲੱਗਿਆ ਜੀ, ਜਿੱਦਾਂ ਤੁਸੀਂ ਇਹਨੂੰ ਨਾ ਮੈਜਰਮੈਂਟ ਨਾਲ ਬਾਈਸੈਕਟ ਕੀਤਾ ਵੀ ਪੂਰਾ ਕਿੰਨਾ ਸਾਰੇ ਅੱਖਰਾਂ ਨੂੰ ਤਰਤੀਬਵਾਰ ਵੀ ਕਿੰਨੀ ਜਗ੍ਹਾ ਛੱਡਣੀ ਆ, ਤਾਂ ਕਿ ਹਾਸ਼ੀਏ ਤੋਂ ਇੱਧਰ ਉੱਪਰ ਥੱਲੇ ਜਦੋਂ ਵੀ ਇਹ ਪੈਂਤੀ ਅੱਖਰੀ ਪੂਰੀ ਲਿਖੀ ਜਾਵੇ ਤਾਂ ਉਹ ਐਨ ਬਰਾਬਰ ਲੱਗੇ, ਨਾਪ ਤੋਲ ਸਹੀ ਰਹੇ।
ਜੀ ਜੀ ਬਿਲ ਹਾਂਜੀ ਹਾਂਜੀ
ਇਹ ਬੜੀ ਜ਼ਰੂਰੀ ਚੀਜ਼ ਹੈ ਜੀ, ਹੈ ਨਾ। ਲਿਖਾਈ ਕਿੰਨੀ ਵੀ ਸੋਹਣੀ ਹੋਵੇ ਪਰ ਐਡਜਸਟਮੈਂਟ ਕਰਨੀ ਸਾਰੇ ਅੱਖਰਾਂ ਦੀ।
ਉਹ ਹਾਂ, ਸਭ ਇਹ ਇਹ ਔਖਾ ਕੰਮ ਹੈ ਜੀ ਸਭ ਤੋਂ।
ਸੋ ਮੋਤੀ ਪਰੋਏ ਗਏ ਜੀ, ਬਹੁਤ ਵਧੀਆ, ਬਹੁਤ ਸੋਹਣਾ ਲਿਖੀ ਗਈ ਜੀ ਫੱਟੀ। ਤੁਸੀਂ ਪੂਰੇ ਸੈਟਿਸਫਾਈ ਹੋ ਜੀ ਇਹ ਤੋਂ? ਤਸੱਲੀ ਹੈ ਜੀ ਜਿਵੇਂ ਤੁਸੀਂ ਲਿਖੀ ਹੈ?
ਬਸ ਬਿਲਕੁਲ ਵਧੀਆ ਜੀ, ਸੋਹਣਾ ਹੋ ਗਿਆ ਜੀ।
ਹਾਂ
ਫੱਟੀ ਬਹੁਤ ਸਮੇਂ ਬਾਅਦ ਲਿਖੀ ਹੈ ਜੀ ਅੱਜ। ਐਕਚੁਅਲ 'ਚ ਕਾਗਜ਼ 'ਤੇ ਲਿਖਣਾ ਅਤੇ ਫੱਟੀ 'ਤੇ ਲਿਖਣ ਦਾ ਫਰਕ ਬੜਾ ਹੈ ਜੀ।
ਹਾਂਜੀ, ਠੀਕ ਹੈ ਜੀ,
ਕਾਗਜ਼ 'ਤੇ ਲਿਖਣਾ ਸੌਖਾ ਹੈ, ਫੱਟੀ 'ਤੇ ਲਿਖਣਾ ਔਖਾ ਹੈ ਜੀ।
ਠੀਕ ਹੈ ਜੀ।
ਲਓ ਜੀ, ਆਪਣੇ ਵੱਲੋਂ ਸੰਪੂਰਨ ਹੈ ਜੀ।
ਬਾਈ ਬਹੁਤ ਸ਼ੁਕਰੀਆ, ਬਹੁਤ ਨਜ਼ਾਰਾ ਆਇਆ ਜੀ। ਇੰਨੇ ਸਾਲਾਂ ਬਾਅਦ ਮੈਨੂੰ ਤੁਸੀਂ ਦੁਬਾਰਾ ਫੱਟੀ, ਗਾਚੀ, ਦਵਾਤ, ਕਲਮ ਨਾਲ ਜੋੜਿਆ, ਠੀਕ ਹੈ ਨਾ। ਸੋ ਆਉਣ ਵਾਲੇ ਹੋਰ ਸਟੂਡੈਂਟ ਜਿੰਨੇ ਵੀ ਨਵੇਂ ਵਿਦਿਆਰਥੀ ਨੇ, ਆਪਾਂ ਕੋਸ਼ਿਸ਼ ਕਰਾਂਗੇ ਵੀ ਦੁਬਾਰਾ ਤੋਂ ਫੱਟੀਆਂ ਨਾਲ ਗਾਚੀਆਂ ਨਾਲ ਜੁੜਨ।
ਹਾਂ, ਕੋਸ਼ਿਸ਼ ਇਹੀ ਹੈ ਜੀ ਜਿਹੜਾ ਫੱਟੀ ਵਾਲਾ ਕਲਚਰ ਆਪਾਂ ਸਕੂਲਾਂ 'ਚ ਵੀ ਦੁਬਾਰਾ ਲੈ ਕੇ ਆਈਏ।
ਹਾਂਜੀ ਹਾਂਜੀ, ਅਤੇ ਆਪਾਂ ਰਲ ਮਿਲ ਕੇ ਸੱਭਿਆਚਾਰ ਬਚਾਉਣਾ।
ਅਤੇ
ਜੇ ਆਪਾਂ ਨਾ ਧਿਆਨ ਦਿੱਤਾ ਕਲਾਕਾਰਾਂ ਨੇ, ਫਿਰ ਤਾਂ ਫੱਟੀ ਪੋਚੀ ਗਈ ਸਭ ਦੀ।
ਹਾਂ ਬਿਲਕੁਲ ਪਹੁੰਚ ਗਈ, ਬਿਲਕੁਲ ਸਹੀ ਗੱਲ ਹੈ ਜੀ।
ਹੈਂ ਜੀ। ਸੋ ਬਹੁਤ ਸ਼ੁਕਰੀਆ ਜੀ, ਮੁਕਤਸਰ ਸ਼ਹਿਰ ਦਾ ਗੇੜਾ ਦਿੱਤਾ, ਬਹੁਤ ਵਧੀਆ ਲੱਗਿਆ ਜੀ, ਜਲੇਬੀਆਂ ਖਾਧੀਆਂ।
ਬਹੁਤ ਧੰਨਵਾਦ ਜੀ। ਹਾਂਜੀ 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 ਚਲੋ ਕੋਈ ਨਹੀਂ, ਮਿਲਦੇ ਗਿਲਦੇ ਰਹਾਂਗੇ ਹੁਣ ਤਾਂ ਜ਼ਰੂਰ।
ਠੀਕ ਹੈ ਜੀ, ਸ਼ੁਕਰੀਆ ਜੀ।
ਜੀ ਜੀ।